ਚੰਡੀਗੜ੍ਹ ਤੁਹਾਡਾ ਪੁਆਧ ਨੂੰ ਉਜਾੜ 'ਚ ਹੀ ਬਣਾਇਆ ਗਿਆ। ਪੁਆਧੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਪਬੋਲੀਆਂ ਨੇ, ਉਹ ਜੋ ਪੁਆਧੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਪਬੋਲੀ ਸੀ, ਉਹਦੀ ਬੋਲੀ ਵੀ ਖਤਮ ਕਰਤੀ। ਪਰ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੀ ਬੋਲੀ, ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ। ਸੋ ਆਪਾਂ ਜੈਕਾਰੇ ਠੰਡੇ ਜਿਹੇ ਹੋਏ ਬੈਠੇ ਆ ਯਾਰ, ਦੋ ਕੁ ਜੈਕਾਰੇ ਛੱਡ ਗਏ ਆਪਾਂ।
ਬੋਲੇ ਸੋ ਨਿਹਾਲ। ਸੋ ਨਿਹਾਲ। ਸਮੂਹ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਨੌਜਵਾਨ ਆਗੂ ਨਵਦੀਪ ਸਿੰਘ ਜਲਵੇੜਾ, ਉਹ ਨੌਜਵਾਨ।